ਕਾਂਗਰਸ ਪਾਰਟੀ ਦੇ ਨਵੇਂ ਜਿਹੜੇ ਇੰਚਾਰਜ ਨੇ ਲਗਾ ਕੇ ਭੇਜੇ ਗਏ, ਤਾਂ ਅੱਜ ਜਸ਼ਨ ਬਹੁਤ ਸੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ। ਕਾਂਗਰਸ ਦਾ ਇਸ ਤਰ੍ਹਾਂ ਲੱਗਦਾ ਸੀ ਕੋਈ ਚੋਣ ਜਿੱਤੀ ਹੋਵੇ ਕਿਸੇ ਤਰ੍ਹਾਂ ਦੀ। ਉਹ ਇਸ ਤਰ੍ਹਾਂ ਦਾ ਜਿਹੜਾ ਜਸ਼ਨ ਮਨਾਇਆ ਗਿਆ, ਉਹ ਕੀ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਹੋ ਸਕਦੀ ਹੈ ਪੰਜਾਬ ਕਾਂਗਰਸ ਨੇ?
ਕਾਂਗਰਸ ਪਾਰਟੀ ਨੇ ਇਹ ਜਿਹੜੀ ਹਰਕਤ ਨਾ, ਇਹ ਜਿਹੜਾ ਸਿਆਸੀ ਸ਼ਕਤੀ ਪ੍ਰਦਰਸ਼ਨ ਹੈ, ਬਹੁਤ ਹੋਸ਼ਾਪਨ ਹੁੰਦਾ। ਇਹ ਕੋਈ ਜੰਗ ਨਹੀਂ ਜਿੱਤੀ ਹੈਗੀ, ਕੋਈ ਇਲੈਕਸ਼ਨ ਨਹੀਂ ਜਿੱਤੀ ਹੈਗੀ। ਕਾਂਗਰਸ ਲਗਾਤਾਰ ਇਲੈਕਸ਼ਨ ਹਾਰ ਰਹੀ ਹੈ। ਦਿੱਲੀ ਤੁਹਾਡੇ ਚੌਥੀ ਵਾਰ ਜ਼ੀਰੋ ਆਈ ਹੈਗੀ ਹੈ। ਕਾਹਦੇ ਜਸ਼ਨ ਮਨਾਉਂਦੇ ਫਿਰਦੇ ਹੋ ਤੁਸੀਂ ਨਾ? ਇਹ ਡਰਾਮੇ ਜਿਹੜੇ ਨਾ, ਇਹ ਨਹੀਂ ਜੱਚਦੇ। ਪੋਲਿਟਿਕਸ ਵਿੱਚ ਡਰਾਮੇ ਨਹੀਂ ਚੱਲਦੇ ਹੈਗੇ। ਹੁਣ ਤੇ ਅਫਸਰ ਜਦੋਂ ਜ਼ਿਲ੍ਹਾ ਛੱਡਦੇ ਹੈਗੇ, ਉਦੋਂ ਵੀ ਲੋਕੀ ਉਹਨਾਂ ਦੇ ਫੁੱਲਾਂ ਦੀ ਵਰਖਾ ਕਰਦੇ ਹੈਗੇ ਵੀ ਜਦੋਂ ਉਹ ਬੰਦਾ ਉੱਥੇ ਜ਼ਿਲ੍ਹੇ ਦੇ ਵਿੱਚ ਰਿਹਾ ਹੈਗਾ, ਕਿੰਨਾ ਉੱਥੇ ਜ਼ਿਲ੍ਹਿਆਂ ਦੇ ਵਿੱਚ ਗੰਦ ਪੈਂਦਾ ਰਿਹਾ ਹੈਗਾ। ਇਹ ਨਵੇਂ ਡਰਾਮੇ ਸ਼ੁਰੂ, ਸ਼ੋਸ਼ੇ ਬੰਦ ਹੋਣੇ ਚਾਹੀਦੇ ਹੈਗੇ ਨੇ। ਔਰ ਕੀ ਜਦੋਂ ਅੱਜ ਠੀਕ ਹੈ ਕਿ ਜਿਹੜੇ ਕਾਂਗਰਸ ਪਾਰਟੀ ਦੇ ਜਿਹੜੇ ਇਸ ਟਾਈਮ ਪੰਜਾਬ ਕਾਂਗਰਸ ਪਾਰਟੀ ਮਾਮਲਿਆਂ ਦੇ ਇੰਚਾਰਜ ਲਗਾਏ ਗਏ ਨੇ bhupesh bhagel ਹੋਣੀ, ਕੱਦ ਵੱਡਾ, ਬਹੁਤ ਵੱਡਾ ਕੱਦ ਹੈ, ਕਿਉਂਕਿ ਪੰਜਾਬ ਕਾਂਗਰਸ ਇਸ ਟਾਈਮ ਵਿਗੜੀ ਹੋਈ ਆ। ਉਹ ਇਹਨਾਂ ਨੂੰ ਕਾਬੂ ਕਰਨ ਵਾਸਤੇ ਜਿਹੜੇ ਅੱਠ ਨੌ ਨੇ ਘੋੜੇ ਕਾਂਗਰਸ ਦੇ, ਉਹਨਾਂ ਨੂੰ ਕਾਬੂ ਕਰਨ ਵਾਸਤੇ bhupesh bhagel ਵਰਗਾ ਹੀ ਪੋਲੀਟੀਸ਼ਨ ਚਾਹੀਦਾ ਹੈ। ਕਿਉਂਕਿ ਜਿਹੜਾ ਪਹਿਲਾਂ ਲਾਇਆ ਸੀ ਨਾ ਦਵਿੰਦਰ ਕੁਮਾਰ ਜਾਦਵ, ਉਹ ਦਿੱਲੀ ਦੇ ਵਿੱਚ ਐਮ ਐਲ ਏ ਸੀ ਦੋ ਦਫਾ, ਤੇ ਇੱਥੇ ਜਿਹੜੇ ਐਮ ਐਲ ਏ ਸੀ ਪੰਜ ਪੰਜ ਦਫਾ ਵਾਲੇ ਸੀ, ਤੇ ਉਹ ਇੰਨਾ ਜੂਨੀਅਰ ਲਾ ਦਿੱਤਾ ਹੈਗਾ ਰਾਹੁਲ ਗਾਂਧੀ ਸਾਹਿਬ ਹੋਣਾ, ਤੇ ਇੱਥੇ ਤੇ ਪੰਜਾਬ ਦੇ ਜਿਹੜੇ ਵੱਡੇ ਲੀਡਰ ਨੇ ਮਹਾਰਥੀ, ਉਹ ਕੀ ਦਵਿੰਦਰ ਕੁਮਾਰ ਜਾਦਵ ਨੂੰ ਜਾਣਦੇ? ਸ਼ਾਇਦ ਇਸੇ ਕਰਕੇ ਉਹਨਾਂ ਨੇ ਛੱਤੀਸਗੜ੍ਹ ਦਾ ਜਿਹੜਾ ਮੁੱਖ ਮੰਤਰੀ ਦੋ ਦਫਾ ਰਹਿ ਚੁੱਕੇ ਨੇ bhupesh bhagel ਹੋਣੀ, ਉਹਨਾਂ ਨੂੰ ਪੰਜਾਬ 'ਚ ਲਿਆਂਦਾ ਕਿ ਜਿਹੜੇ ਵਿਗੜੇ ਤਿਗੜੇ ਇਹਨਾਂ ਨੇ ਇਹਨਾਂ ਨੂੰ ਕਾਬੂ ਕਰੋ। ਪਰ ਜਿਹੜਾ ਅੱਜ ਜਿਹੜਾ ਪੰਜਾਬ ਕਾਂਗਰਸ ਨੇ ਪ੍ਰਦਰਸ਼ਨ ਕੀਤਾ, ਉਹਦੀ ਕੋਈ ਲੋੜ ਨਹੀਂ ਸੀ। ਕੀ ਕਿਹੜੀ ਜੰਗ ਤੁਸੀਂ ਜਿੱਤ ਲੈਣੀ ਹੈਗੀ? ਕਿਤੇ ਇਹਨਾਂ ਨੇ ਕਿ ਨਹਾਤੀ ਧੋਤੀ ਰਹਿ ਜੇ ਤੇ ਪਿੰਡੇ ਤੇ ਮੱਖੀ ਬਹਿ ਜੇ, ਠੀਕ ਹੈ ਵੀ ਤੁਸੀਂ ਇੱਦਾਂ ਨਹੀਂ, ਹਜੇ ਸਤਾਈ ਬੜੀ ਦੂਰ ਹੈ ਪੰਜਾਬ ਤੇ, ਹਜੇ ਵਿਧਾਨ ਸਭਾ ਤੁਹਾਡੇ ਵਾਸਤੇ ਬੜੀ ਦੂਰ ਹੈ। ਪਹਿਲਾਂ ਤੁਸੀਂ ਅੱਠ ਨੌ ਜਿਹੜੇ ਮੁੱਖ ਮੰਤਰੀ ਤੁਰੇ ਫਿਰਦੇ, ਪਹਿਲਾਂ ਇੱਕ ਮੰਜੇ ਤੇ ਤੇ ਬੈਠ ਜਾਓ, ਸਿਰ ਤੇ ਜੋੜ ਲਓ। ਹੁਣ ਦੇਖੋ, ਪਹਿਲੀ ਦਫਾ ਹੋਇਆ ਕਿ ਐਡਾ ਵੱਡਾ ਸਿਆਸੀ ਡਰਾਮਾ ਕੀਤਾ ਗਿਆ। ਇੱਕ ਸਿਆਸੀ ਡਰਾਮੇ ਦੀ ਲੋੜ ਕੀ ਸੀ? ਫੁੱਲਾਂ ਦੀ ਵਰਖਾ, ਰੋਡ ਸ਼ੋ, ਕਾਹਦਾ ਸ਼ਕਤੀ ਪ੍ਰਦਰਸ਼ਨ ਕਰ ਰਹੇ ਹੋ? ਕੀ ਜਿਹੜੇ ਤੁਸੀਂ ਇਹ ਅੱਜ ਸਿਆਸੀ ਡਰਾਮਾ ਕੀਤਾ, ਉਹ ਕੀ ਜਿਹੜਾ bhupesh bhagel ਸਾਹਿਬ ਆਏ ਨੇ, ਉਹ ਉਹਦਾ ਤੁਸੀਂ ਦਿਲ ਜਿੱਤ ਲਿਆ ਹੈਗਾ?
ਪਹਿਲਾਂ ਪਹਿਲਾਂ ਤਾਂ ਤਸਵੀਰਾਂ ਵੇਖ ਕੇ ਜਸ਼ਨ ਦੀ ਇਸ ਤਰ੍ਹਾਂ ਲੱਗਿਆ ਜਿਵੇਂ ਉੱਥੇ ਮੇਅਰ ਦੀ ਕੁਰਸੀ ਕਾਂਗਰਸ ਨੂੰ ਮਿਲ ਗਈ ਹੋਵੇ।
ਮਤਲਬ ਇਵੇਂ ਇਹ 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 ਨਾ ਛੋਟਾਪਨ ਹੁੰਦਾ ਸਿਆਸਤ ਦੇ ਵਿੱਚ ਹੈਗਾ। ਹੁਣ ਇਹਦਾ ਮਤਲਬ ਹੈ ਕਿ ਜਦੋਂ ਰਾਹੁਲ ਗਾਂਧੀ ਹੋਣੀ ਆਉਣਗੇ, ਫਿਰ ਤੇ ਪਤਾ ਨਹੀਂ ਜਹਾਜ਼ ਤੋਂ ਫੁੱਲਾਂ ਦੀ ਵਰਖਾ ਕਰਨਗੇ। ਇਹ ਖੁਸ਼ ਕਰਨ ਦੇ ਯਤਨ ਹੈ। ਪਰ ਜਿਹੜੇ bhupesh bhagel ਨੇ ਬਹੁਤ ਫੰਡੇ ਵਰਤੇ ਪੋਲੀਟੀਸ਼ਨ ਆ, ਉਹ ਇਹੋ ਜਿਹੇ ਸ਼ੋਸ਼ਿਆਂ ਦੇ ਵਿੱਚ ਨਹੀਂ ਪੈਂਦੇ ਹੈਗੇ। ਠੀਕ ਹੈ, ਇੱਕ ਜਿਹੜਾ ਪਾਰਟੀ ਮਾਮਲਿਆਂ ਦੇ ਇੰਚਾਰਜ ਹੁੰਦਾ। ਚਲੋ ਕੀ ਨਾ ਆਦਰ ਦੇ ਤੌਰ ਤੇ ਜਿਹੜਾ ਵੀ ਅੰਮ੍ਰਿਤਸਰ ਜਾਊਗਾ ਉਹ ਪਹਿਲਾਂ ਸ਼੍ਰੀ ਦਰਬਾਰ ਸਾਹਿਬ ਜਾਊਗਾ, ਫਿਰ ਦੁਰਗਿਆਣਾ ਮੰਦਿਰ ਸਾਹਿਬ ਜਾਊਗਾ, ਫਿਰ ਉਹ ਰਾਮ ਤੀਰਥ ਮੰਦਿਰ ਜਾਊਗਾ, ਹਨਾ। ਉਹ ਇੱਕ ਇਹਨਾਂ ਨੇ ਰੱਖਿਆ ਹੈਗਾ, ਠੀਕ ਹੈ। ਹੁਣ ਫਿਰ ਉਸ ਤੋਂ ਬਾਅਦ ਇਹਨਾਂ ਰੋਡ ਸ਼ੋਅ ਕੀਤਾ। ਮੈਨੂੰ ਹੈਰਾਨੀ ਇਸ ਗੱਲ ਦੀ, ਇਹ ਰੋਡ ਸ਼ੋਅ ਦੇ ਨਾਲ ਕੀ ਕਾਂਗਰਸ ਦੇ ਵਿੱਚ ਜਾਨ ਪੈ ਜਾਊਗੀ? ਵਰਕਰ ਤੁਹਾਡਾ ਪਿੰਡਾਂ 'ਚ ਬੈਠਾ ਹੈਗਾ, ਤੁਸੀਂ ਉੱਪਰ ਆਪਸ ਦੇ ਵਿੱਚ ਲੜੇ ਹੋਏ ਹੋ, ਅੱਧੇ ਮਿਲੇ ਹੋਏ ਹੋ, ਅੱਧੀ ਆਮ ਆਦਮੀ ਪਾਰਟੀ ਦੀ ਬੋਲੀ ਬੋਲਦੇ ਨੇ, ਅੱਧੀ ਬੀਜੇਪੀ ਦੀ ਬੋਲੀ ਬੋਲਦੇ ਹੋਏ ਨੇ, ਤੇ ਤੁਸੀਂ ਸਤਾਈ ਕਿਵੇਂ ਜਿੱਤ ਲੋਗੇ? ਸਤਾਈ ਜਿੱਤਣ ਵਾਸਤੇ ਫੁੱਲਾਂ ਦੀ ਵਰਖਾ ਕਰਨ ਦੀ ਲੋੜ ਨਹੀਂ ਹੈਗੀ। ਪਰ ਇਹਨਾਂ ਨੇ ਜੋ ਕਰਤਾ ਹੈਗਾ bhupesh Baghel ਉਹਦੇ 'ਚ ਕੀ ਕਰ ਸਕਦੇ ਹੈਗੇ ਨੇ? ਪਰ ਇੱਕ ਵੱਡੇ ਕੱਦ ਦਾ ਜਿਹੜਾ ਲੀਡਰ ਲੈ ਕੇ ਆਏ ਨੇ ਉਹ ਚੰਗੀ ਗੱਲ ਕਿ ਇਸ ਤੋਂ ਪਹਿਲਾਂ ਜਿਹੜੇ ਨੇ ਹਰੀਸ਼ ਕੁਮਾਰ ਰਾਵਤ ਆਏ ਸੀ, ਉਹ ਵੀ ਉੱਤਰਾਖੰਡ ਦੇ ਸੀਐਮ ਰਹਿ ਗਏ ਸੀ, ਉਸ ਸਮੇਂ ਕਾਂਗਰਸ ਦਾ ਬੁਰਾ ਹਾਲ ਸੀ। ਹੁਣ ਇਹ ਆਏ ਨੇ ਕਿਉਂਕਿ ਉਹਨਾਂ ਲੱਗਾ ਕਿ ਪੰਜਾਬ ਦੇ ਵਿੱਚੋਂ ਹੀ ਕਾਂਗਰਸ ਪਾਰਟੀ ਦਾ ਕਮਬੈਕ ਹੋ ਸਕਦਾ। ਪਰ ਜਿਹੋ ਜਿਹੇ ਆਮ ਕਾਂਗਰਸ ਪਾਰਟੀ ਦੇ ਲੀਡਰ ਕੰਮ ਕਰ ਰਹੇ ਹੈਗੇ ਨੇ, ਉਸ ਮਸਲੇ ਦੇ ਵਿੱਚ ਇਹਨਾਂ ਵਾਸਤੇ ਕਾਂਗਰਸ ਵਾਸਤੇ ਸਰਕਾਰ ਬਣਨੀ ਔਖੀ ਦਿਖਾਈ ਦੇ ਰਹੀ ਹੈ। ਨਾ ਤੁਸੀਂ ਪੰਜਾਬ ਸਰਕਾਰ ਨਾਲ ਪੰਗਾ ਲੈ ਰਹੇ ਹੋ, ਨਾ ਸੈਂਟਰ ਸਰਕਾਰ ਨਾਲ ਪੰਗਾ ਲੈ ਰਹੇ। ਲੋਕਾਂ ਦੀ ਖਾਤਰ ਅਗਰ ਤੁਸੀਂ ਪੰਜਾਬ ਸਰਕਾਰ ਨਾਲ ਪੰਗਾ ਨਹੀਂ ਲਓਗੇ, ਪੰਜਾਬ ਸਰਕਾਰ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਨਹੀਂ ਕਰੋਗੇ, ਤੇ ਤੁਸੀਂ ਕਿਵੇਂ ਟਵੀਟ ਕੀਤੇ ਜਾ ਰਹੇ ਨੇ ਕਾਂਗਰਸ ਪਾਰਟੀ ਵੱਲੋਂ, ਇਸ ਤੋਂ ਇਲਾਵਾ ਕੀ ਕਰ ਕਰ ਰਹੇ ਹੋ ਤੁਸੀਂ? ਹੁਣ ਕਿਉਂਕਿ ਪ੍ਰਧਾਨਗੀ ਦੇ ਰੌਲਾ ਪੈ ਜਾਣਾ, ਪ੍ਰਧਾਨਗੀ ਵੀ ਲੜਾਈ ਪੂਰੀ ਚੱਲ ਰਹੀ ਹੈਗੀ ਆ ਕਿ ਮੈਂ ਬਣ ਜਾ, ਮੈਂ ਬਣ ਜਾ, ਗਰੁੱਪ ਬਣ ਗਏ ਨੇ। ਉਹਦੇ ਨਾਲ ਕਾਂਗਰਸ ਪਾਰਟੀ ਦਾ ਪਹਿਲਾਂ ਵੀ ਨੁਕਸਾਨ ਹੈ, ਹੁਣ ਵੀ ਨੁਕਸਾਨ ਹੋਊਗਾ। ਪਰ ਜਿਹੜੇ ਅੱਜ ਬਘੇਲ ਸਾਹਿਬ ਨੇ ਅੰਮ੍ਰਿਤਸਰ ਆਉਣ ਤੋਂ ਪਹਿਲਾਂ ਜਿਹੜਾ ਮਸਲਾ ਉਠਾਇਆ, ਉਹ ਉਹਨਾਂ ਨੇ ਕਮਾਲ ਦੀਆਂ ਜਿਹੜੀਆਂ ਲਾਈਨਾਂ ਲਿਖੀਆਂ ਗਈਆਂ ਪੰਜਾਬ ਦੇ ਪ੍ਰਤੀ, ਕਿਉਂਕਿ ਬੜੇ ਸਿਆਣੇ ਪੋਲੀਟੀਸ਼ਨ ਨੇ ਔਰ ਕਾਂਗਰਸ ਪੁਰਾਣੇ ਕਾਂਗਰਸੀ ਹੈਗੇ ਨੇ। ਉਹਨਾਂ ਨੇ ਦਾਅਵਾ ਵੀ ਬਹੁਤ ਵੱਡਾ ਕੀਤਾ ਹੈਗਾ। ਉਹਨਾਂ ਤੇ ਇਹ ਵੀ ਕਹਿ ਦਿੱਤਾ ਕਿ ਜਿਹੜੇ ਭਾਰਤੀ ਅੰਮ੍ਰਿਤਸਰ ਉਤਾਰੇ ਗਏ ਉਹਨਾਂ ਨੂੰ ਹੱਥ ਕੜੀਆਂ ਲਾਉਣਾ ਇਹ ਮੋਦੀ ਸਰਕਾਰ ਨੂੰ ਨਹੀਂ ਚਾਹੀਦਾ ਸੀ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਡੋਨਲਡ ਟਰੰਪ ਦੇ ਬਿਆਨ ਤੇ ਮੋਦੀ ਸਾਹਿਬ ਕਦੋਂ ਚੁੱਪ ਤੋੜਨਗੇ। ਹੁਣ ਜਿਹੜਾ ਉਹਨਾਂ ਕਿ ਉਹਨਾਂ ਇਹ ਵੀ ਕਹਿ ਦਿੱਤਾ ਕਿ ਪੰਜਾਬ ਦੇ ਵਿੱਚ ਹੁਣ ਅਸੀਂ ਮੁੱਖ ਤੌਰ ਤੇ ਵਿਰੋਧੀ ਆ, ਸਾਡਾ ਕੋਈ ਗੱਠਜੋੜ ਨਹੀਂ ਹੋਊਗਾ। ਇਹ ਜਿਹੜੀ ਉਹਨਾਂ ਟਿੱਪਣੀਆਂ ਕੀਤੀਆਂ ਗਈਆਂ, ਔਰ ਇਹ ਵੀ ਅਰਵਿੰਦ ਕੇਜਰੀਵਾਲ ਬਾਰੇ ਵੀ ਉਹਨਾਂ ਨੇ ਵੱਡੀ ਜਿਹੜੀ ਆ ਗੱਪ ਕਿਹਾ ਕਿ ਗੱਪਾਂ ਹੀ ਮਾਰ ਰਹੇ ਹੈਗੇ ਨੇ। ਪਰ ਜਿਹੜੀ ਜਿਹੜੀ ਮੈਂ ਉਹਨਾਂ ਨੇ ਅੱਜ ਫੇਸਬੁੱਕ ਤੇ ਗੱਲ ਕੀਤੀ ਹੈਗੀ ਆ, ਉਹ ਉਹਨਾਂ ਨੇ ਅੰਮ੍ਰਿਤਸਰ ਆਉਣ ਤੋਂ ਪਹਿਲਾਂ ਪੰਜਾਬ ਬਾਰੇ ਬੜਾ ਖੂਬਸੂਰਤ ਲਿਖਿਆ ਹੈਗਾ, ਕਿਉਂਕਿ ਸਿਆਣੇ ਨੇ, ਹੰਢੇ ਵਰਤੇ ਪੋਲੀਟੀਸ਼ਨ ਨੇ। ਉਹ ਲਾਈਨਾਂ ਮੈਨੂੰ ਬੜੀਆਂ ਚੰਗੀਆਂ ਲੱਗੀਆਂ, ਉਹ ਪੜ੍ਹ ਕੇ ਸੁਣਾ ਦਿੰਦੇ। ਉਹ ਕਹਿੰਦੇ ਹੈਗੇ ਨੇ, ਹਿੰਦੀ 'ਚ ਲਿਖਿਆ ਹੈਗਾ ਤੇ ਪੰਜਾਬੀ 'ਚ ਪੜ੍ਹਨ ਦੀ ਕੋਸ਼ਿਸ਼ ਕਰਦੇ ਜਾਂ ਹਿੰਦੀ 'ਚ ਪੜ੍ਹ ਦਿੰਦੇ ਕਿਉਂਕਿ ਸ਼ਬਦ ਇੱਦਾਂ ਦੇ ਨੇ। जब जब पंजाब को पढ़ा, घूमा, जाना और समझा, तब तब लगा कि पंजाब सिर्फ एक राज्य ही नहीं बल्कि रंगों का संगम है।
ਪੰਜਾਬ ਖੇਤੋਂ ਕੀ ਖੁਸ਼ਬੂ ਹੈ, ਪੰਜਾਬ ਤਿਆਗ ਕੀ ਭੂਮੀ ਹੈ, ਪੰਜਾਬ ਸਮਰਪਣ का रास्ता है, पंजाब क्रांति की ज्वाला है, पंजाब संस्कृति का बहता जल है, पंजाब ढोल का मधुर संगीत है, पंजाब धर्म का प्रतीक है, पंजाब कर्म का नवगीत है, पंजाब एक आवाज़ है हर अन्याय के विरुद्ध। आज पंजाब आ रहा हूँ, स्वर्ण मंदिर अमृतसर में मत्था टेक के अरदास करूंगा, जलियांवाले बाग में क्रांति को महसूस करूंगा, दुर्गाना और राम तीर्थ मंदिर में पूजा करके आप सबसे मुलाकात करूंगा। ਉਹਨਾਂ ਨੇ ਪੰਜਾਬ ਨੂੰ ਉਹਨਾਂ ਨੇ ਸਮਝਿਆ ਹੋਇਆ, ਉਹ ਤੇ ਸਮਝਦੇ ਨੇ, ਪਰ ਕੀ ਪੰਜਾਬ ਦੇ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਨੇ ਇਸ ਟਾਈਮ ਅੱਠ, ਉਹ ਸਮਝ ਰਹੇ ਨੇ ਵੀ ਪਹਿਲਾਂ ਹਜੇ ਇਲੈਕਸ਼ਨ ਹੋਣੀ, ਫਿਰ ਤੁਹਾਨੂੰ ਘੱਟੋ ਘੱਟ ਸੱਠ ਸੀਟਾਂ ਚਾਹੀਦੀਆਂ, ਮੁੱਖ ਮੰਤਰੀ ਤੇ ਫੇਰ ਹੀ ਬਣੋਗੇ ਨਾ। ਤੇ ਜੇ ਪਹਿਲਾਂ ਹੀ ਤੁਸੀਂ ਅੱਠ ਜਾਣਿਆਂ ਨੇ ਕੱਪੜੇ ਸੰਭਾਲੇ ਨੇ ਪ੍ਰਧਾਨਗੀ ਦੇ ਵੀ ਤੇ ਮੁੱਖ ਮੰਤਰੀ ਦੇ ਵੀ, ਤੇ ਫਿਰ ਕਿਵੇਂ ਬਣ ਜੂਗੇ ਨਾ? ਹੁਣ ਇਹਨਾਂ ਨੂੰ ਇਹ ਲੱਗਦਾ ਕਾਂਗਰਸ ਪਾਰਟੀ ਦੇ ਵਿੱਚ ਕਲਚਰ ਹੈ ਕਿ ਜਿਹੜਾ ਮੌਕੇ ਦਾ ਕਾਂਗਰਸ ਪਾਰਟੀ ਦਾ ਸੂਬਾ ਪ੍ਰਧਾਨ ਹੁੰਦਾ, ਉਹਦੀ ਅਗਵਾਈ ਦੇ ਵਿੱਚ ਚੋਣ ਆਖਰੀ ਲੜੀ ਜਾਣੀ ਹੈ। ਉਹ ਫਿਰ ਜੇ ਉਹ ਚੰਗੀਆਂ ਸੀਟਾਂ ਆ ਗਈਆਂ, ਮਤਲਬ ਮੈਜੋਰਟੀ ਆ ਗਈ, ਮੁੱਖ ਮੰਤਰੀ ਉਹ ਹੋਊਗਾ। ਇਹ ਬੀਜੇਪੀ ਤੇ ਹੈ ਨਹੀਂ ਹੈ ਕਿ ਜਿਹੜਾ ਬੰਦਾ ਜਿਵੇਂ ਰਾਜਸਥਾਨ ਦਾ ਮੁੱਖ ਮੰਤਰੀ ਭਜਨ ਲਾਲ, ਜਦੋਂ ਫੋਟੋ ਖਿੱਚੀ ਹੈਗੀ ਪਹਿਲਾਂ ਤੇ ਉਹ ਚੌਥੀ ਲਾਈਨ ਦੇ ਵਿੱਚ ਬੈਠਾ ਸੀ, ਤੇ ਜਦੋਂ ਉਹਨੂੰ ਨਵਾਂ ਕੀ ਕਿ ਵਿਧਾਇਕ ਦਲ ਦਾ ਨੇਤਾ ਉਹ ਪਹਿਲੇ ਚ ਆ ਗਿਆ। ਤੇ ਕਾਂਗਰਸ ਪਾਰਟੀ 'ਚ ਇਹ ਤੇ ਕਲਚਰ ਨਹੀਂ ਹੈ, ਕਿਉਂਕਿ ਕਾਂਗਰਸ ਉੱਥੇ ਚੱਲਦਾ ਡੰਡਾ, ਇੱਥੇ ਕੋਈ ਡੰਡਾ ਨਹੀਂ ਹੈਗਾ, ਇੱਥੇ ਕੋਈ ਡਿਸਿਪਲਿਨ ਨਹੀਂ ਹੈਗਾ, ਕੋਈ ਸਿਸਟਮ ਨਹੀਂ ਹੈ। ਇੱਕੋ ਇੱਕ ਜਿਹੜੀ ਅਨਡਿਸਿਪਲਿਨ ਪਾਰਟੀ ਤੇ ਓਵਰ ਡੈਮੋਕ੍ਰੈਟਿਕ ਪਾਰਟੀ, ਉਹ ਕਾਂਗਰਸ ਪਾਰਟੀ ਇਸ ਟਾਈਮ ਬਣੀ ਹੋਈ ਹੈ। ਡਿਸਿਪਲਿਨ ਤੇ ਇਹਨਾਂ ਦੇ ਵਿੱਚ ਕੋਈ ਨਾਮ ਦੀ ਚੀਜ਼ ਨਹੀਂ ਹੈਗੀ। ਹੁਣ ਇਸ ਟਾਈਮ ਦੇਖੋ, ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਲੱਗੋ ਮੈਂ ਦੁਬਾਰਾ ਪ੍ਰਧਾਨ ਬਣ ਜਾ, ਚਰਨਜੀਤ ਸਿੰਘ ਚੰਨੀ ਸਾਹਿਬ ਆਪਣ ਆਪਣਾ ਉਹ ਵੀ ਸੋਚਦੇ ਹੋਣਗੇ, ਪ੍ਰਤਾਪ ਸਿੰਘ ਬਾਜਵਾ ਸਾਹਿਬ, ਪ੍ਰਗਟ ਸਿੰਘ, sukhjinder singh randhawa ਸਾਹਿਬ, rana gurjit singh, ਭਰਤ ਭੂਸ਼ਣ ਆਸ਼ੂ, ਫਿਰ ਵਿਜੇਂਦਰ ਸਿੰਘ ਸਿੰਗਲਾ ਸਾਹਿਬ, ਰਾਣਾ ਕੇਪੀ ਸਿੰਘ, ਇਹ ਸਾਰੇ ਨੇ। ਜਾਂ ਤੇ ਕਾਂਗਰਸ ਪਾਰਟੀ ਨੂੰ ਲੱਗੂਗਾ ਕਿ ਇੱਕ ਪਹਿਲਾਂ ਪੰਜਾਬ ਦੇ ਵਿੱਚ ਜੱਟ ਸਿੱਖ ਬਣਾਇਆ ਜਾਵੇ, ਉਹਦੇ ਨਾਲ ਘੱਟੋ ਘੱਟ ਤਿੰਨ ਚਾਰ ਵਰਕਿੰਗ ਪ੍ਰੈਜ਼ੀਡੈਂਟ ਬਣਾਇਆ ਜਾਵੇ, ਇੱਕ ਐਸਸੀ ਭਾਈਚਾਰੇ ਚੋਂ, ਇੱਕ ਬੀਸੀ ਭਾਈਚਾਰੇ ਚੋਂ, ਇੱਕ ਓਬੀਸੀ ਭਾਈਚਾਰੇ ਚੋਂ, ਇੱਕ ਹਿੰਦੂ ਭਾਈਚਾਰੇ ਦੇ ਵਿੱਚੋਂ। ਕਾਂਗਰਸ ਪਾਰਟੀ ਇਸੇ ਚੱਕਰ ਦੇ ਵਿੱਚੋਂ ਹੀ ਬਾਹਰ ਨਹੀਂ ਨਿਕਲੀ ਹੈਗੀ। ਆਮ ਆਦਮੀ ਪਾਰਟੀ ਦੇ ਵਿੱਚ ਵੀ ਡੰਡਾ ਚੱਲਦਾ ਅਰਵਿੰਦ ਕੇਜਰੀਵਾਲ ਸਾਹਿਬ ਦਾ ਜਾਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ, ਬੀਜੇਪੀ ਦੇ ਵਿੱਚ ਵੀ ਡੰਡਾ ਚੱਲਦਾ, ਕਾਂਗਰਸ ਦੇ ਵਿੱਚ ਨਹੀਂ ਹੈ ਡੰਡਾ, ਮਤਲਬ ਡਿਸਿਪਲਿਨ ਚੱਲਦਾ ਹੈਗਾ ਇਹਨਾਂ 'ਚ। ਜਦ ਤੱਕ ਇਸ ਪਾਰਟੀ ਦੇ ਵਿੱਚ ਡਿਸਿਪਲਿਨ ਨਹੀਂ ਹੈ, ਇਕਜੁੱਟ ਨਹੀਂ ਹੋਣਗੇ, ਇੱਕ ਮੰਚ ਤੇ ਨਹੀਂ ਆਉਣਗੇ, ਸਿਰ ਨਹੀਂ ਜੋੜਨਗੇ, ਉਦੋਂ ਤੱਕ ਇਹਨਾਂ ਦੀ ਸਰਕਾਰ ਬਣਦੀ ਨਹੀਂ ਔਖੀ। ਹੁਣ ਵੱਖਰੀ ਗੱਲ ਹੈ ਕਿ ਤੁਸੀਂ ਮੁੱਖ ਮੰਤਰੀ ਦੇ ਤੇ ਪ੍ਰਧਾਨਗੀ ਵਾਲੇ ਕੱਪੜੇ ਸਵਾ ਕੇ ਤੁਰੇ ਫਿਰੋ, ਪਰ ਇਹਨਾਂ ਬਾਅਦ 'ਚ ਜੋ ਪਜਾਮਾ ਪਾਉਣ ਲੱਗੇ ਤੇ ਪਜਾਮੇ 'ਚ ਨਾਲ ਹੀ ਕੋਈ ਹੋਰ ਕੱਢ ਕੇ ਲੈ ਜੇ। ਇਸ ਕਰਕੇ ਪਹਿਲਾਂ ਇਹ ਜਿਹੜੇ ਕਾਂਗਰਸ ਪਾਰਟੀ ਨੂੰ ਮਿਹਨਤ ਕਰਨੀ ਪੈਣੀ, ਜਿਹੜੀ ਮਿਹਨਤ ਨਹੀਂ ਕਰ ਰਹੇ ਹੈਗੇ। ਔਰ ਆਹ ਜਿਹੜਾ ਰੋਡ ਸ਼ੋਅ ਕੀਤਾ ਹੈਗਾ, ਇਸ ਰੋਡ ਸ਼ੋਅ ਦੀ ਕੋਈ ਜ਼ਰੂਰਤ ਨਹੀਂ ਸੀ।